ਹਜ਼ਾਰ ਅਠਾਰਾਂ ਦੇ ਵਿੱਚ ਪਿਛਲੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਰੂਲ ਬਦਲ ਦਿੱਤੇ। ਪਹਿਲਾਂ ਕੀ ਹੁੰਦਾ ਸੀ ਕਿ ਜੀ ਪੰਜਾਹ ਪਰਸੈਂਟ, ਦੋ ਹਜ਼ਾਰ ਪੋਸਟਾਂ ਨੇ, ਪੰਜਾਹ ਪਰਸੈਂਟ ਪੋਸਟਾਂ ਪ੍ਰਮੋਸ਼ਨ ਤੋਂ ਆਉਂਦੀਆਂ ਸੀ, ਅ, ਨਹੀਂ, ਪ- ਪਚੱਤਰ ਪਰਸੈਂਟ ਪ੍ਰਮੋਸ਼ਨ ਤੋਂ ਆਉਂਦੀਆਂ ਸੀ, ਪੱਚੀ ਪਰਸੈਂਟ ਫਰੈਸ਼ ਹੁੰਦੀਆਂ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਰੂਲ ਬਦਲ ਕੇ ਪੰਜਾਹ ਪੰਜਾਹ ਕਰ ਦਿੱਤਾ, ਭਾਵ ਪ੍ਰਮੋਸ਼ਨ ਕੋਟੇ ਨੂੰ ਘਟਾ ਕੇ ਪਚੱਤਰ ਤੋਂ ਪੰਜਾਹ ਕਰ ਦਿੱਤਾ ਤੇ ਪੰਜਾਹ ਪਰਸੈਂਟ ਡਾਇਰੈਕਟ ਕਰ ਦਿੱਤਾ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਚ ਇੱਕ ਪ੍ਰਿੰਸੀਪਲਸ ਤੇ ਹੈਡਮਾਸਟਰਸ ਦੀ ਭਰਤੀ ਆਈ, ਉਸ ਦੇ ਉੱਤੇ ਹਾਈ ਕੋਰਟ ਨੇ ਸਟੇ ਲਾਈ ਰੱਖਿਆ। ਠੀਕ ਹੈ ਜੀ। ਤੇ ਜਿੰਨੇ ਹੁਣ ਮੇਰੇ ਕੋਲ ਕੀ ਰਹਿ ਗਿਆ? ਨਵੀਂ ਤੇ ਨਵੀਂ ਭਰਤੀ ਤੇ ਵੀ ਸਟੇ ਲਾਤਾ, ਉਹ ਆਨਗੋਇੰਗ ਭਰਤੀ ਤੇ ਵੀ ਤੇ ਨਵੀਂ ਭਰਤੀ ਤੇ ਵੀ ਸਟੇ ਲਾਤਾ। ਭਾਵ ਇਹ ਹੈ ਕਿ ਜਿਹੜੇ ਰਹਿੰਦੇ ਪੰਜਾਹ ਪਰਸੈਂਟ ਹੈ, ਉਹ ਮੈਂ ਭਰਤੀ ਨਹੀਂ ਕਰ ਸਕਦਾ। ਤੇ ਹੁਣ ਮੇਰੇ ਕੋਲ ਕੀ ਰਹਿ ਗਿਆ? Promotion quota. Promotion quota ਕਿੰਨੇ ਪ੍ਰਤੀਸ਼ਤ ਸੀ? ਪੰਜਾਹ ਕਰਤਾ, ਹੁਣ ਕਿੰਨੇ ਲੱਗੇ ਆ? ਪੰਜਾਹ। ਯਾਨੀ ਇਸ ਵਕਤ ਇੱਕ ਵੀ ਬੰਦਾ ਮੈਂ ਚਾਹੁੰਦੇ ਹੋਏ ਵੀ ਕੁਝ ਨਹੀਂ ਕਰ ਦੱਸ ਸਕਦਾ ਸੀ। ਫਿਰ ਕੀ ਕੀਤਾ ਅਸੀਂ? ਇੱਕ ਅ, ਸਾਨੂੰ ਇਹ ਕੌੜਾ ਘੁੱਟ ਭਰ ਕੇ ਅ, ਜਿਹੜਾ ਹਾਰਸ਼ ਸਟੈਪ ਲੈਂਦੇ ਹੋਏ, ਜੋ ਅਸੀਂ ਇਦਾਂ ਨਹੀਂ ਰੱਖ ਸਕਦੇ ਸੀ, ਅਸੀਂ ਜਿਹੜੀ ਉਹ ਭਰਤੀ ਹੈ ਉਹਨੂੰ ਸਕ੍ਰੈਪ ਕੀਤਾ ਤਾਂ ਕਿ ਕੇਸ ਨੂੰ ਹਾਈ ਕੋਰਟ ਚੋਂ ਬਾਹਰ ਲੈ ਕੇ ਆਏ ਹਾਂ ਤੇ ਦੁਬਾਰਾ ਰੂਲ ਨੂੰ ਪੰਜਾਹ ਤੋਂ ਪਚੱਤਰ ਪਰਸੈਂਟ ਲੈ ਕੇ ਜਾ ਰਹੇ ਹਾਂ, ਜੋ ਉਹਨਾਂ ਦੀ ਗਲਤੀ ਹੈ, ਜਿਹਦੇ ਕਰਕੇ ਪਿਛਲੇ ਪੰਜ ਸਾਲ ਦੇ ਵਿੱਚ ਹਜ਼ਾਰਾਂ ਲੱਖਾਂ ਬੱਚਿਆਂ ਦਾ ਨੁਕਸਾਨ ਹੋਇਆ, ਉਸ ਗਲਤੀ ਨੂੰ ਦੁਰਸਤ ਕਰ ਰਹੇ ਹਾਂ। ਹੁਣ ਇਮੀਡੀਏਟਲੀ ਨਵੀਂ ਭਰਤੀ ਵੀ ਨਾਲੇ ਫਰੈਸ਼ ਕੱਢਾਂਗੇ, ਉਹਦੇ ਨਾਲ ਹੋ ਸਕਦਾ ਉਹਨਾਂ ਕੈਂਡੀਡੇਟਸ ਨੂੰ ਮੌਕਾ ਮਿਲ ਜਾਏ ਕਿ ਇਦਾਂ ਦਾ ਸਾਰੀ ਉਮਰ ਕੋਟਾ ਹੀ ਨਿਕਲ ਜਾਣੀ ਸੀ। ਅਸੀਂ ਉਹ ਕੇਸ ਨੂੰ ਵੈਲ ਫਾਈਟ ਕਰਕੇ ਵੀ ਦੇਖ ਲਿਆ, ਕੁਝ ਨਹੀਂ ਹੋ ਰਿਹਾ ਸੀ। ਇੱਕ ਤਾਂ ਨਵੇਂ ਵੀ ਆ ਜਾਣਗੇ ਹੁਣ ਪੱਚੀ ਪਰਸੈਂਟ ਤੇ ਇਮੀਡੀਏਟਲੀ ਅਗਲੇ ਲਗਭਗ ਪੈਂਤੀ ਚਾਲੀ ਦਿਨਾਂ 'ਚ ਤੁਹਾਨੂੰ ਅਸੀਂ ਸਾਢੇ ਚਾਰ ਸੌ ਟੀਚਰ ਪ੍ਰਿੰਸੀਪਲਸ ਜਿਹੜੇ ਅਸੀਂ ਦੇ ਦਾਂਗੇ। ਪੰਜਾਬ ਦੇ ਵਿੱਚ ਕੋਈ ਵੀ ਅਗਲੇ ਇੱਕ ਮਹੀਨੇ 'ਚ ਐਦਾਂ ਦਾ ਸਕੂਲ ਨਹੀਂ ਹੋਊਗਾ ਜਿੱਥੇ ਦੋ ਸੌ ਤੋਂ ਵੱਧ ਅਧਿਆਪਕ ਬੱਚੇ ਹੋਣ ਤੇ ਪ੍ਰਿੰਸੀਪਲ ਨਾ ਹੋਵੇ। ਅਸੀਂ ਦਿਨ ਰਾਤ ਇਹਦੇ ਉੱਤੇ ਲੱਗੇ ਹੋਏ ਹਾਂ, ਹੱਲ ਲੱਭੇ ਹੋਏ। ਪਰ ਮੈਂ ਤੁਹਾਨੂੰ ਇਹ ਆਈ ਕਿਉਂ, ਨੌਬਤ ਕਿਉਂ ਆਈ, ਉਹਦੇ ਤੁਹਾਨੂੰ ਜਿਹੜਾ ਹੈ ਉਹਦਾ ਉਹਦੀ ਅ, ਜਿਹੜੀ
ਮੈਂ ਸਾਹਿਬ, ਇਸ ਤੋਂ ਇਲਾਵਾ ਚਾਲੀ ਚਾਲੀ ਚਾਰ ਪਰਸੈਂਟ ਜਿਹੜੇ ਟੀਚਰਸ ਨੇ, ਉਹਨਾਂ ਦਾ ਵੀ ਪਦ ਖਾਲੀ ਹੈ, ਕਿਉਂਕਿ ਜੂਨੀਅਰ ਜਿਹੜੇ ਟੀਚਰਸ
ਨਹੀਂ ਨਹੀਂ ਬਿਲਕੁਲ ਬਿਲਕੁਲ ਗਲਤ ਅੰਕੜਾ ਜੀ। ਇਸ ਵਕਤ ਸਾਡੇ ਮੋਰ ਦੈਨ ਅੱਸੀ ਪਰਸੈਂਟ ਜਿਹੜੇ ਹੈ ਪੋਸਟ ਹੈ ਭਰੇ ਹੋਏ ਆ। ਪਿਛਲੇ ਸਮੇਂ ਦੇ ਵਿੱਚ ਰਿਕਾਰਡ ਭਰਤੀਆਂ, ਕਦੀ ਵੀ ਇੰਨੀ ਭਰਤੀਆਂ ਨਹੀਂ ਹੋਈਆਂ। ਤੇ ਪਲੱਸ ਹੁਣ ਜਿਹੜੇ ਅਸੀਂ ਵੱਡੇ ਲੈਵਲ ਦੇ ਉੱਤੇ ਲੈਕਚਰਰਸ ਦੀ ਸ਼ਾਰਟੇਜ ਹੈ, ਅੱਜ ਜਿਹੜੀ ਅਸਲੀ ਪ੍ਰੋਬਲਮ ਹੈ ਉਹ ਲੈਕਚਰਰਸ ਦੀ ਆ ਰਹੀ ਹੈ। ਅਹ ਜਿਹੜੇ ਤਾਂ ਜਿਵੇਂ ਆਪਾਂ ਕੋਈ ਵੀ ਸ਼ਹਿਰ ਚੱਕ ਕੇ ਦੇਖ ਲਓਗੇ, ਮੋਹਾਲੀ, ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਜਲੰਧਰ, ਉੱਥੇ ਸ਼ਹਿਰ ਦਾ ਸਕੂਲ ਹੈ, ਤੁਹਾਨੂੰ ਇੱਕ ਵੀ ਲੈਕਚਰਰ ਖਾਲੀ ਨਹੀਂ ਮਿਲੂਗਾ। ਉਸੇ ਜ਼ਿਲ੍ਹੇ ਦਾ ਕੋਈ ਪੇਂਡੂ ਸਕੂਲ ਲੈ ਲਓਗੇ ਜਿਹੜਾ ਸ਼ਹਿਰ ਤੋਂ ਦੂਰ ਹੈ, ਉੱਥੇ ਇੱਕ ਵੀ ਲੈਕਚਰਰ ਨਹੀਂ ਮਿਲੂਗਾ। ਇਹ ਚੁਣੌਤੀ ਹੈ। ਤਾਂ ਅਸੀਂ ਇੱਕ ਵੱਡੀ ਭਰਤੀ ਲੈਕਚਰਰਸ ਦੀ, ਫਿਰ ਮਾਸਟਰ ਕਾਡਰ ਦੀ ਤੇ ਫਿਰ ਈਟੀਟੀ ਦੀ ਵੀ, ਕਿਉਂਕਿ ਪੰਜਾਬ 'ਚ ਬਹੁਤ ਬ- ਬ- ਤੇਰਾਂ ਹਜ਼ਾਰ ਪ੍ਰਾਇਮਰੀ ਸਕੂਲ ਹੈ, ਤਾਂ ਉਹ ਵੀ ਲਗਾਤਾਰ। ਪਰ ਹੁਣ ਜਿਹੜੀ ਟੌਪ ਪ੍ਰਾਇਓਰਟੀ ਹੈ, ਬਹੁਤ ਜਲਦੀ ਪੀਟੀਆਈ ਦੀ, ਦੋ ਹਜ਼ਾਰ ਜਿਹੜੇ ਪ੍ਰਾਇਮਰੀ ਫਿਜ਼ੀਕਲ ਟੀਚਰ ਪਹਿਲੀ ਵਾਰੀ ਪ੍ਰਾਇਮਰੀ ਸਕੂਲਾਂ 'ਚ ਉਹ ਆ ਰਹੇ ਆ, ਸਪੈਸ਼ਲ ਐਜੂਕੇਟਰ ਟੀਚਰਸ ਦੀ ਭਰਤੀ ਆ ਰਹੀ ਹੈ, ਲੈਕਚਰਰਸ ਦੀ ਆ ਰਹੀ ਹੈ, ਪ੍ਰਿੰਸੀਪਲ ਹੈਡਮਾਸਟਰ ਦੁਬਾਰਾ ਕੱਢਾਂਗੇ, ਤਾਂ ਈਟੀਟੀ ਦੀ ਆ ਰਹੀ ਹੈ, ਸਾਰੀ ਭਰਤੀਆਂ।